ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸਵਾਗਤ ਕਰਦਾ ਮੈਂ ਆਪਣੇ YouTube channel ਦੇ ਉੱਤੇ ਤੇ Facebook channel ਦੇ ਉੱਤੇ। ਅੱਜ ਦੀ ਜਿਹੜੀ ਵੀਡੀਓ ਦੀ ਸ਼ੁਰੂਆਤ ਤੁਹਾਡੇ ਸਾਹਮਣੇ ਮੈਂ ਕਰਨ ਜਾ ਰਿਹਾ, ਉਮੀਦ ਹੈ ਵੀ ਬਾਕੀ ਵੀਡੀਓ ਦੀ ਤਰ੍ਹਾਂ ਇਸ ਵੀਡੀਓ ਨੂੰ ਵੀ ਤੁਸੀਂ ਬਹੁਤ ਸਾਰਾ ਪਿਆਰ ਦਿਓਗੇ, ਜਿਸ ਤਰ੍ਹਾਂ ਬਾਕੀ ਮੇਰੀ ਵੀਡੀਓ ਨੂੰ ਤੁਸੀਂ ਪਿਆਰ ਦਿੰਦੇ ਹੋ। ਅੱਜ ਦੀ ਜਿਹੜੀ ਵੀਡੀਓ ਦੀ ਜਿਹੜੀ ਸ਼ੁਰੂਆਤ ਹੈ, ਅੱਜ ਦਾ ਜਿਹੜਾ ਥੰਬਨੇਲ ਹੈ ਮੇਰਾ, ਉਹ ਹੈਗਾ ਵੀ ਕਦਰ ਕਦਰ ਕਰਨੀ ਕਿਹਦੀ ਚਾਹੀਦੀ ਆ ਤੇ ਜਿਹੜਾ ਤੁਹਾਡਾ ਗੁਣ ਦੀ ਕਦਰ ਪਾਉਂਦਾ ਹੋਵੇ। ਕੁਝ ਇਸ ਰਿਲੇਟਡ ਦੇ ਵਿੱਚ ਤੁਹਾਡੇ ਸਾਹਮਣੇ ਮੈਂ ਵੀਡੀਓ ਪੇਸ਼ ਕਰ ਰਿਹਾ। ਪਹਿਲੇ ਨੰਬਰ 'ਤੇ ਜੇ ਗੱਲ ਕਰੀਏ ਕਦਰ, ਕਦਰ ਇੱਕ ਹੈ ਛੋਟਾ ਜਿਹਾ ਸ਼ਬਦ, ਜੇ ਇਹਨੂੰ ਡਿਫਾਈਨ ਕਰਨਾ ਹੋਵੇ ਤਾਂ ਉਹ ਇਹ ਬਹੁਤ ਵੱਡੀ ਗੱਲ ਆ। ਇਹ ਸਮਝ ਕਹਿ ਹਰੇਕ ਕੋਈ ਦਿੰਦਾ, ਪਰ ਇਸ ਨੂੰ ਸਮਝਣਾ, ਸਮਝ ਕੇ ਵਿਚਾਰਨਾ ਅਤੇ ਇਸ ਆਪਣੇ ਜੀਵਨ 'ਤੇ ਧਾਰਨਾ, ਇਹ ਜ਼ਮੀਨ ਅਸਮਾਨ ਦਾ ਇਹ ਚੀਜ਼ਾਂ ਦਾ ਫਰਕ ਹੈ। ਕਾਰਨ ਕੀ? ਪਹਿਲੇ ਨੰਬਰ 'ਤੇ ਕਦਰ, ਇਹ ਦੋ ਸ਼ਬਦ ਇਹੋ ਜਿਹੇ ਨੇ ਵੀ ਜਿਹੜਾ ਬੰਦਾ ਤੁਹਾਡੇ ਕੰਮ ਦੀ, ਦਰ ਆਏ ਦੀ ਤੁਹਾਡੀ ਕੀਮਤ ਨੂੰ ਸਮਝਦਾ ਹੋਵੇ, ਜਿਹਦੇ ਖਾਬਾਂ ਅਤੇ ਖਿਆਲਾਂ ਵਿੱਚ, ਜਿਹਦੇ ਸੋਚ ਦੇ ਵਿੱਚ ਤੁਹਾਡੇ ਪ੍ਰਤੀ ਇਹ ਹੋਵੇ ਵੀ ਯਾਰ ਇਹ ਬੰਦਾ ਕੋਈ ਕੰਮ ਕਰਦਾ ਹੈ, ਉਹਦੀ ਕੰਮ ਦੀ ਕਦਰ, ਉਹ ਚੀਜ਼ ਹੁੰਦੀ ਹੈ। ਅਤੇ ਕੀਮਤ, ਕੀਮਤ ਇੱਕ ਅਲੱਗ ਸ਼ਬਦ ਹੈ। ਕੀਮਤ ਜਿਹੜਾ ਉਸ ਕਦਰ ਨੂੰ, ਕੰਮ ਨੂੰ, ਤੁਹਾਡੇ ਨੂੰ ਸਮਝ ਜੇ ਅਤੇ ਉਸ ਦੀ ਕੀਮਤ ਪਾਵੇ। ਕੀਮਤ ਦਾ ਵੀ ਫਰਕ ਕਈ ਕਈ ਤਰੀਕਿਆਂ ਨਾਲ ਹੁੰਦਾ। ਉਹ ਕਿਸ ਤਰ੍ਹਾਂ ਹੁੰਦਾ? ਇੱਕ ਕਿਸੇ ਬੰਦੇ ਨੂੰ ਹੀਰਾ ਮਿਲ ਜੇ, ਜੇ ਤਾਂ ਉਹ ਮਿਲ ਜੇ ਸਹੀ ਕਿਸੇ ਕੀਮ ਜੌਹਰੀ ਨੂੰ, ਤਾਂ ਉਸਦੀ ਕਈ ਵਾਰੀ ਕਦਰ ਪੈ ਜਾਂਦੀ ਹੈ, ਅਤੇ ਜੇ ਕਈ ਵਾਰੀ ਉਹ ਡਿੱਗੇ ਹੋਏ ਬੰਦੇ ਨੂੰ ਮਿਲ ਜੇ ਜਾਂ ਜਿਹੜਾ ਗਰੀਬ ਹੋਵੇ, ਉਸ ਲਈ ਉਹ ਖਿਡੌਣਾ ਹੋ ਜਾਂਦਾ। ਪਰ ਜਿਹੜਾ ਕਿ ਜਿਹੜੀ ਕੀਮਤ ਹੈ, ਉਹ ਹਰ ਹਰ ਬੰਦਾ ਤੁਹਾਡੀ ਕੀਮਤ ਤੈਅ ਨਹੀਂ ਕਰ ਸਕਦਾ। ਕਾਰਨ ਕਿਉਂ? ਕਿਉਂਕਿ ਉਹਦਾ ਹੋ ਸਕਦਾ ਉਹਦਾ ਜਿਹੜਾ ਕਿਰਦਾਰ ਹੈ ਉਹ ਤੁਹਾਡੇ ਤੋਂ ਬਹੁਤ ਨੀਵਾਂ ਹੋਵੇ। ਅਤੇ ਹੁਣ ਅੱਗੇ ਗੱਲ ਜਿਹੜੀ ਮੈਂ ਕਰ ਰਿਹਾ ਵੀ ਕਦਰ ਕਰਨੀ ਕਿਸ ਦੀ ਚਾਹੀਦੀ ਹੈ, ਇਹ ਆ ਕਦਰ ਉਸ ਦੀ ਕਰੋ ਜਿਹੜਾ ਕਦਰ ਦਾ ਹੱਕਦਾਰ ਹੋਵੇ, ਜਿਹੜਾ ਬੰਦਾ ਬਾਕੀ ਹੀ ਆਪਾਂ ਕਹਿ ਦਿੰਦੇ ਹਾਂ ਵੀ ਇਹ ਬੰਦਾ, ਇਸ ਬੰਦੇ ਦਾ ਕਿਰਦਾਰ ਹੈ ਜਿਹੜਾ, ਉਹ ਬਹੁਤ ਫਰਕ ਆ ਦੂਜਿਆਂ ਨਾਲੋਂ। ਕਿਉਂਕਿ ਤੁਹਾਨੂੰ ਸਮੇਂ ਦੇ ਅਨੁਸਾਰ ਅਲੱਗ ਅਲੱਗ ਤਰ੍ਹਾਂ ਦੇ ਬੰਦੇ ਮਿਲਦੇ ਰਹਿਣਗੇ, ਹਰੇਕ ਬੰਦੇ ਨੂੰ ਮਿਲਦੇ ਨੇ, ਉਹ ਮਿਲਦੇ ਰਹਿਣਗੇ, ਕੋਈ ਏਡੀ ਚੱਕਰ ਵਾਲੀ ਗੱਲ ਨਹੀਂ ਹੁੰਦੀ। ਪਰ ਜੇਕਰ ਮੈਨੂੰ ਇਹ ਲੱਗਦਾ, ਸ਼ਾਇਦ ਹੋ ਸਕਦਾ ਮੈਂ ਗਲਤ ਵੀ ਹੋਵਾਂ ਕਿਸੇ ਗੱਲ 'ਤੇ, ਜਿੱਥੇ ਤੁਹਾਡੀ ਕਦਰ ਨਹੀਂ, ਤੁਹਾਨੂੰ ਉੱਥੇ ਬਹੁਤਾ ਚਿਰ ਅਟਕਣਾ ਨਹੀਂ ਚਾਹੀਦਾ, ਕਿਉਂਕਿ ਕਦਰ ਪਾਉਣ ਵਾਲਾ ਤੁਹਾਨੂੰ ਥਾਂ ਥਾਂ ਨਹੀਂ ਮਿਲਦੇ, ਉਹਦੀਆਂ ਦੁਕਾਨਾਂ ਨਹੀਂ ਮਿਲਦੀਆਂ। ਕੀਮਤ ਪਾਉਣ ਵਾਲੇ ਤੁਹਾਨੂੰ ਬਹੁਤ ਘੱਟ ਮਿਲਦੇ ਨੇ। ਜੇ ਕੋਈ ਕਿਸੇ ਦੀ ਜ਼ਿੰਦਗੀ ਵਿੱਚ ਮਿਲਦਾ ਤਾਂ ਉਹ ਤਾਂ ਬਹੁਤ ਵੱਡੀ ਗੱਲ ਆ, ਨਹੀਂ ਤਾਂ ਕਈ ਬੰਦਿਆਂ ਦੀ ਤਕਰੀਬਨ ਸਭ ਸਾਰੀ ਉਮਰ ਲੰਘ ਜਾਂਦੀ ਹੈ। ਜਿਸ ਤਰ੍ਹਾਂ ਆਪਾਂ ਕਹਿ ਦਿੰਦੇ ਹਾਂ ਕਿ ਕਿਸੇ ਬੰਦੇ ਨੂੰ ਉਸਦੀ ਨਾ ਤਾਂ ਕੀਮਤ ਪੈਂਦੀ ਹੈ, ਨਾ ਕਦਰ ਹੁੰਦੀ ਹੈ, ਅਤੇ ਫਿਰ ਵੀ ਉਹਨੂੰ ਅੰਤ ਦੇ ਵਿੱਚ ਇਹ ਸੁਣਨ ਨੂੰ ਮਿਲਦਾ ਕਿ ਤੂੰ ਕੀ ਕੀਤਾ ਸਾਡੇ ਲਈ, ਬਸ। ਬਲਕਿ ਉਸ ਬੰਦੇ ਨੇ ਆਪਣਾ ਸਾਰਾ ਜੀਵਨ ਮੈਨੂੰ ਇਹ ਲੱਗਦਾ ਵੀ ਹੋ ਸਕਦਾ ਕਿ ਉਹਨੇ ਆਪਣੇ ਵੀ ਸ਼ੌਂਕ ਮਾਰੇ ਹੋਣ, ਮੈਨੂੰ ਲੱਗਦਾ ਆਪਣੇ ਵੀ ਸ਼ੌਂਕ ਮਾਰੇ ਹੋਣ, ਉਹਨੇ ਤੁਹਾਡੇ ਸ਼ੌਂਕ ਪਹਿਲ ਦੇ ਆਧਾਰ 'ਤੇ ਪੂਰੇ ਕੀਤੇ ਹੋ ਸਕਦੇ ਨੇ। ਜਿਹਨੂੰ ਵਾਕਈ ਹੀ ਕਦਰ ਦਾ ਅਹਿਸਾਸ ਹੈ, ਉਹ ਰੂੜੀ 'ਤੇ ਪਈ ਵੀ ਚੀਜ਼ ਨੂੰ ਕਦਰ ਦੀ ਕਦਰ ਜਾਣਦਾ। ਹੁਣ ਆਪਾਂ ਕਈ ਵਾਰੀ ਕਹਿ ਦਿੰਦੇ ਹਾਂ ਕਿ ਜੇ ਵੇਸਟੇਜ ਖਾਣਾ ਹੋ ਜਾਂਦਾ, ਆਪਾਂ ਸੁੱਟ ਦਿੰਦੇ ਹਾਂ, ਪਰ ਅੱਜ ਯਕੀਨ ਮੰਨਿਓ, ਜਿਨ੍ਹਾਂ ਨੂੰ ਬਈ ਖਾਣ ਨੂੰ ਨਹੀਂ ਨਾ ਮਿਲਦਾ, ਉਹਨਾਂ ਨੂੰ ਉੱਥੇ ਡਿੱਗਿਆ ਖਾਣਾ ਵੀ ਧੋ ਕੇ ਅਗਲਾ ਖਾਂਦੇ ਦੇਖੇ ਨੇ ਮੈਂ, ਜਿਹਨੂੰ ਕਦਰ ਆ। ਤੁਹਾਨੂੰ ਜੇ ਜ਼ਿੰਦਗੀ 'ਚ ਰੱਬ ਨੇ ਇੰਨਾ ਕੁ ਕਾਬਲ ਕਰਿਆ, ਪਹਿਲੀ ਗੱਲ ਮੈਂ ਦੋ ਗੱਲਾਂ 'ਚ ਆਪਣੀ ਵੀਡੀਓ ਦੀ ਮੈਂ ਅੰਤ ਤੱਕ ਪਹੁੰਚਾਂ। ਪਹਿਲੇ ਨੰਬਰ 'ਤੇ ਤਾਂ ਗੱਲ ਇਹ ਆ ਕਿ ਤੁਸੀਂ ਕਿਰਤੀ ਬੰਦੇ ਨੂੰ ਚਾਹੇ ਦੋ ਰੁਪਈਏ ਵੱਧ ਦੇ ਦਿਓ, ਮੈਨੂੰ ਲੱਗਦਾ ਜਿਹੜਾ ਖੂਨ ਪਸੀਨੇ ਦੀ ਜਾਂ ਦਸਾਂ ਨੋਹਾਂ ਦੀ ਕਿਰਤ ਕਮਾਈ ਆਪਣੀ ਕਰਦਾ, ਉਹਨੂੰ ਮੈਂ ਕਹਿੰਦਾ ਜੇ ਪੰਜਾਹ ਰੁਪਈਏ ਜਾਂ ਸੌ ਰੁਪਈਏ ਵੀ ਵੱਧ ਦੇ ਦੂਗੇ ਨਾ ਤੁਹਾਡਾ, ਉਹ ਤੁਸੀਂ ਜਿਹੜੇ ਵੀ ਧਰਮ ਨਾਲ ਬਿਲੋਂਗ ਕਰਦੇ ਹੋ, ਕੋਈ ਮੈਂ ਸਿੱਖ ਕਮਿਊਨਿਟੀ ਨਾਲ ਬਿਲੋਂਗ ਕਰਦਾ, ਸਿੱਖ ਧਰਮ ਨਾਲ, ਕੋਈ ਹਿੰਦੂ ਮਤ, ਕੋਈ ਮੁਸਲਮਾਨ ਧਰਮ, ਬਾਕੀ ਸਾਰੇ ਆਪਣੇ ਨੇ, ਕੋਈ ਆਪਣੇ ਤੋਂ ਵੱਖ ਨਹੀਂ। ਤੁਸੀਂ ਇਹ ਦੇਖ ਲਓ ਵੀ ਸਾਰਾ ਕੋਈ ਵੀ ਧਰਮ ਹੈ, ਸਭ ਤੋਂ ਪਹਿਲਾਂ ਇਹ ਇਨਸਾਨੀਅਤ ਸਿਖਾਉਂਦਾ। ਅਸੀਂ ਪਹਿਲਾਂ ਇਨਸਾਨੀਅਤ, ਸਾਡੇ ਅੰਦਰ ਇਨਸਾਨੀਅਤ ਹੋਣੀ ਚਾਹੀਦੀ ਹੈ, ਹੈਵਾਨੀਅਤ ਨਹੀਂ। ਹੈਵਾਨੀਅਤ ਵਾਲੇ ਬਹੁਤ ਮਿਲਦੇ ਨੇ। ਉਹ ਸਹੀ ਤਰੀਕੇ ਨੂੰ ਜਿਹੜੀ ਆਪਣੀ ਮਿਹਨਤ ਆ, ਜੇ ਤੁਸੀਂ ਸੌ ਪੰਜਾਹ ਵੱਧ ਵੀ ਦੇ ਦੋਗੇ, ਮੈਨੂੰ ਲੱਗਦਾ ਕੋਈ ਦੁੱਖ ਵਾਲੀ ਗੱਲ ਨਹੀਂ ਹੈਗੀ। ਪਰ ਜੇਕਰ ਤੁਸੀਂ ਇਹੋ ਜਿਹੇ ਬੰਦੇ ਦਾ ਹੱਕ ਖਾਂਦੇ ਹੋ, ਸਾਡੇ ਧਰਮ ਗ੍ਰੰਥਾਂ 'ਚ ਲਿਖਿਆ ਹੋਇਆ, ਹੱਕ ਪਰਾਇਆ ਨਾਨਕਾ ਉਸ ਸੂਰ ਉਸ ਗਾਏ, ਗਊ ਪੀਰ ਹਾਮਾ ਤਾ ਪਰੈ ਜਾਂ ਮੁਰਦਾਰ ਨਾ ਖਾਏ। ਕਿ ਜਿਸ ਤਰ੍ਹਾਂ ਮੁਸਲਮਾਨ ਨੂੰ ਸੂਰ ਖਾਣਾ ਆਪਣੇ ਧਰਮ ਭ੍ਰਿਸ਼ਟਿਆ ਜਾਂਦਾ, ਇਹ ਚੀਜ਼ ਦੇ ਕਾਬਿਲ ਹੈ, ਅਤੇ ਉਸੇ ਤਰ੍ਹਾਂ ਕਿਸੇ ਦਾ ਹੱਕ ਖਾਣ ਵਾਲਾ ਇਨਸਾਨ ਜੇ ਉਹ ਲੱਖ ਲੱਖ ਧਰਮੀ ਕ ਬਣੇ ਉਹ, ਤਾਂ ਉਹ ਧਰਮੀ ਨਹੀਂ ਹੋ ਸਕਦਾ। ਧਰਮ ਸਭ ਤੋਂ ਪਹਿਲਾਂ ਤੁਹਾਡੇ ਅੰਦਰ ਇਨਸਾਨੀਅਤ ਸਿਖਾਉਂਦਾ, ਤੁਹਾਡਾ ਕਿਸੇ ਪ੍ਰਤੀ ਦਰਦ ਹੋਵੇ। ਜਿਹੜਾ ਦਰਦ ਅੱਜ ਮੰਨ ਲਓ ਮੈਨੂੰ ਹੁੰਦਾ ਨਾ, ਉਹ ਦਰਦ ਕਿਸੇ ਹੋਰ ਨੂੰ ਵੀ ਹੁੰਦਾ ਹੋਊਗਾ। ਗੱਲ ਉੱਥੇ ਇਹ ਆਉਂਦੀ ਹੈ ਕਿ ਤੁਹਾਨੂੰ ਬਾਕੀ ਦਰਦ ਉਹਦਾ ਦਿਖਦਾ ਕਿ ਤੁਸੀਂ ਆਪਣੇ ਵਾਂਗੂ ਦੂਜਿਆਂ ਦਾ ਦਰਦ ਦਾ ਜ਼ਿਆਦਾ ਫਾਇਦਾ ਉਠਾ ਉਠਾ ਰਹੇ ਹੋ। ਸੱਚ ਨੂੰ ਪਛਾਣੋ, ਸੱਚ ਦੀ ਪਹਿਲ ਕਰੋ। ਬਾਕੀ ਸਮਾਂ ਚੱਲਦਾ ਰਹਿੰਦਾ, ਸਮਾਂ ਆਪਣੀ ਚਾਲ ਚੱਲਦਾ, ਜਿਸ ਤਰ੍ਹਾਂ ਸਮਾਂ ਚੱਲਦਾ ਆਪਾਂ ਵੀ ਉਵੇਂ ਚੱਲਦੇ ਹਾਂ। ਪਰ ਬਾਕੀ ਜਿਹੜੀ ਮੇਰੀ ਗੱਲ ਵੀਡੀਓ ਬਣਾਉਣ ਦਾ ਮਕਸਦ ਸੀ ਵੀ ਜੇ ਕੋਈ ਕਦਰ ਕਰਨ ਵਾਲਾ, ਕਦਰ ਕਦਰ ਦੋ ਤਰ੍ਹਾਂ ਹੁੰਦਾ, ਇੱਕ ਕਦਰ ਕਰਾਉਣ ਵਾਲਾ ਹੁੰਦਾ, ਇੱਕ ਕਦਰ ਕਰਨ ਵਾਲਾ ਹੁੰਦਾ। ਕਈ ਵਾਰੀ ਆਪਾਂ ਉਸ ਬੰਦੇ ਦੀ ਕਦਰ ਕਰਦੇ ਹੁੰਦੇ ਹਾਂ ਜਿਹੜਾ ਬੰਦਾ ਕਰਾਉਣ ਦੇ ਹੱਕਦਾਰ ਨਹੀਂ ਹੁੰਦਾ। ਕਈ ਵਾਰ ਬਾਕੀ ਹੀ ਕਰਾਉਣ ਵਾਲਾ ਹੁੰਦਾ ਅਤੇ ਉਹਨੂੰ ਅਸੀਂ ਕੌਡੀਆਂ ਦੇ ਭਾਅ ਵੇਚ ਦਿੰਦੇ ਹਾਂ।
ਬਸ ਇਹ ਚੀਜ਼ ਮਨ ਦੇ ਵਿੱਚ ਹਮੇਸ਼ਾ ਲਿਆ ਕੇ ਰੱਖਿਓ ਕਿ ਸਾਡਾ ਜਿਹੜਾ ਰੁਪਈਆ ਹੈ ਜਾਂ ਅਸੀਂ ਪੈਸੇ ਹੈ, ਸਾਡਾ ਫਜ਼ੂਲ ਖਰਚੀ ਨਾ ਕਿਤੇ ਹੋਵੇ। ਕਿਸੇ ਕਿਰਤੀ ਨੂੰ ਚਾਹੇ ਦੋ ਰੁਪਈਏ ਵੱਧ ਦਿੱਤੇ ਜਾਣ, ਕੋਈ ਚੱਕਰ ਵਾਲੀ ਗੱਲ ਨਹੀਂ ਵੀਰੇ। ਉਹ ਤੁਹਾਡਾ ਧਰਮ ਦੇ ਨਾਂ 'ਤੇ ਤੁਹਾਡਾ ਅਸਲੀ ਫਲ ਉਹ ਲੱਗਣਾ। ਮੇਰੀ ਵੀ ਕੋਸ਼ਿਸ਼ ਹੁੰਦੀ ਹੈ, ਮੈਂ ਵੀ ਉਹ ਚੀਜ਼ ਨੂੰ ਆਪਣੇ ਅੰਦਰ ਲਿਆ ਰਿਹਾ। ਕੁਝ ਪਰਸੈਂਟ ਹੈਗੀ ਹੈ ਜੀ, ਕੁਝ ਨਹੀਂ ਹੈਗੀ ਤਾਂ ਉਹ ਲਿਆਉਣ ਦੀ ਕੋਸ਼ਿਸ਼ ਕਰ ਰਿਹਾ। ਸੋ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਲੋਕਾਂ ਤੱਕ ਜ਼ਰੂਰ ਸ਼ੇਅਰ ਕਰਿਓ। ਕੁਝ ਨਾ ਕੁਝ ਜੋ ਕੁਝ ਨਵਾਂ ਜ਼ਿੰਦਗੀ 'ਚ ਸਿੱਖਦੇ ਹਾਂ, ਉਹ ਕੁਝ ਤੁਹਾਡੇ ਸਾਹਮਣੇ ਮੇਰੀ ਯਾਦ ਕੋਸ਼ਿਸ਼ ਹੁੰਦੀ ਕਿ ਮੈਂ ਦੱਸਿਆ ਜਾਵੇ, ਜਿੰਨੀ ਕੁ ਮੈਨੂੰ ਜਾਣਕਾਰੀ ਹੈਗੀ ਹੈ। ਜੇ ਵੀਡੀਓ ਵਧੀਆ ਲੱਗੀ ਤਾਂ ਜ਼ਰੂਰ ਸ਼ੇਅਰ ਕਰਿਓ। ਤੁਹਾਡੇ ਪਿਆਰ ਸਤਿਕਾਰ ਦੀ ਲੋੜ ਆ, ਸਪੋਰਟ ਜ਼ਰੂਰ ਕਰਿਆ ਕਰੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤਾਂ ਜੋ ਹੋਰ ਵੀਰ ਭਰਾਵਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚੇ। ਸਤਿ ਸ਼੍ਰੀ ਅਕਾਲ। ਪੰਜਾਬ ਪੰਜਾਬੀਅਤ ਜਿੰਦਾਬਾਦ।